ਚਲੋ ਚਲੋ, ਭਾਓ ਭਾਓ ਇਹਨੂੰ ਉੱਧਰ ਪਾਓ।
ਇਹ ਦੋ ਜਿਹੜੇ ਲੁਟੇਰੇ ਨੇ, ਬਦਮਾਸ਼ ਨੇ, ਜਿਹੜੇ ਨੇ ਸਾਡੀਆਂ ਕਾਫੀ ਦੇ ਉਹਨਾਂ ਸਨੈਚਿੰਗ ਕੀਤੀ ਗੱਡੀਆਂ ਗੁੱਡੀਆਂ ਕਾਫੀਆਂ ਦੀਆਂ। ਇੱਕ ਕੁਰੂਕਸ਼ੇਤਰ ਦਾ ਰਹਿਣ ਵਾਲਾ ਮੁੰਡਾ
ਇਮੀਡੀਏਟਲੀ ਹਸਪੀਟਲ ਲੈ ਜਾਓ ਉਹਨਾਂ ਨੂੰ, ਇਮੀਡੀਏਟਲੀ ਹੁਣ।
ਕਰਮਜੀਤ ਹੈਗਾ ਕੁਰੂਕਸ਼ੇਤਰ ਤੋਂ ਤੇ ਪਰਮਵੀਰ ਪ੍ਰਿੰਸ ਹੈਗਾ ਰਾਜਪੁਰੇ ਤੋਂ।
ਚਲੋ ਚਲੋ, ਭਾਓ ਭਾਓ ਇਹਨੂੰ ਉੱਧਰ ਪਾਓ।
ਇਹ ਦੋ ਜਿਹੜੇ ਲੁਟੇਰੇ ਨੇ, ਬਦਮਾਸ਼ ਨੇ, ਜਿਹੜੇ ਨੇ ਸਾਡੀਆਂ ਕਾਫੀ ਦੇ ਉਹਨਾਂ ਸਨੈਚਿੰਗ ਕੀਤੀ ਗੱਡੀਆਂ ਗੁੱਡੀਆਂ ਕਾਫੀਆਂ ਦੀਆਂ। ਇੱਕ ਕੁਰੂਕਸ਼ੇਤਰ ਦਾ ਰਹਿਣ ਵਾਲਾ ਮੁੰਡਾ
ਇਮੀਡੀਏਟਲੀ ਹਸਪੀਟਲ ਲੈ ਜਾਓ ਉਹਨਾਂ ਨੂੰ, ਇਮੀਡੀਏਟਲੀ ਹੁਣ।
ਕਰਮਜੀਤ ਹੈਗਾ ਕੁਰੂਕਸ਼ੇਤਰ ਤੋਂ ਤੇ ਪਰਮਵੀਰ ਪ੍ਰਿੰਸ ਹੈਗਾ ਰਾਜਪੁਰੇ ਤੋਂ।
ਚਲੋ ਚਲੋ, ਭਾਓ ਭਾਓ ਇਹਨੂੰ ਉੱਧਰ ਪਾਓ।
ਇਹ ਦੋ ਜਿਹੜੇ ਲੁਟੇਰੇ ਨੇ, ਬਦਮਾਸ਼ ਨੇ, ਜਿਹੜੇ ਨੇ ਸਾਡੀਆਂ ਕਾਫੀ ਦੇ ਉਹਨਾਂ ਸਨੈਚਿੰਗ ਕੀਤੀ ਗੱਡੀਆਂ ਗੁੱਡੀਆਂ ਕਾਫੀਆਂ ਦੀਆਂ। ਇੱਕ ਕੁਰੂਕਸ਼ੇਤਰ ਦਾ ਰਹਿਣ ਵਾਲਾ ਮੁੰਡਾ
ਇਮੀਡੀਏਟਲੀ ਹਸਪੀਟਲ ਲੈ ਜਾਓ ਉਹਨਾਂ ਨੂੰ, ਇਮੀਡੀਏਟਲੀ ਹੁਣ।
ਕਰਮਜੀਤ ਹੈਗਾ ਕੁਰੂਕਸ਼ੇਤਰ ਤੋਂ ਤੇ ਪਰਮਵੀਰ ਪ੍ਰਿੰਸ ਹੈਗਾ ਰਾਜਪੁਰੇ ਤੋਂ।